ਤੂੰ RAM ਨਾਮ ਜਪ ਸੋਈ। ਪੱਲੇ ਬੰਨ੍ਹ ਰਾਮ ਨਾਮ ਵਾਲੀ ਪੂੰਜੀ। ਕਾਂ ਕੋ ਮਾਤ ਪਿਤਾ ਕੋ ਕਾਂ ਕੋ, ਕਾਵਾਂ ਰੌਲੀ ਪਾਈ ਆ, ਮੇਰਾ ਫਲਾਣਾ, ਮੇਰਾ ਫਲਾਣਾ, ਮੇਰਾ ਫਲਾਣਾ। ਇੱਥੇ ਕੋਈ ਵੀ ਤੇਰਾ ਨਹੀਂ ਹੈ। ਜਿੰਨੀ ਦੇਰ ਤੇਰੀ ਬਾਡੀ ਵਿੱਚ ਸਾਹ ਹੈ, ਤੇਰੇ ਰਿਸ਼ਤੇਦਾਰ ਹਨ, ਤੇਰੇ ਸਾਕ ਸੰਬੰਧੀ ਹਨ, ਤੇਰੇ ਦੋਸਤ ਮਿੱਤਰ ਹਨ, ਪਰ ਜਦੋਂ ਬੋਡੀ ਵਿੱਚੋਂ ਸਾਹ ਨਿਕਲ ਗਏ, ਨਾ ਤੇਰੇ ਮਹਿਲਾਂ ਨੇ ਤੇਰੇ ਪਾਸ ਰਹਿਣਾ, ਨਾ ਤੇਰੇ ਦੋਸਤ ਮਿੱਤਰਾਂ ਨੇ। ਉਹ ਵੀ ਕਿੱਥੇ ਤੱਕ ਜਾਣਗੇ? ਸਿਵਿਆਂ ਤੱਕ, ਮੜੀਆਂ ਤੱਕ, ਸ਼ਮਸ਼ਾਨ ਭੂਮਿਕਾ ਤੱਕ। ਛੱਡ ਦੇ ਮਨਾ ਤੂੰ ਅੜੀਆਂ, ਇਹ ਜੀਵਨ ਹੈ ਦੋ ਘੜੀਆਂ, ਤੂੰ ਜਾਣਾ ਇੱਕ ਦਿਨ ਵਿੱਚ ਮੜੀਆਂ, ਜਿੱਥੇ ਸੁੰਦਰ ਦੇਹਾਂ ਸੜੀਆਂ। ਤੂੰ ਉੱਠ ਜਪ ਕਰਤਾਰ ਨੂੰ, ਤੂੰ ਧਿਆ ਸੱਚੀ ਸਰਕਾਰ ਨੂੰ, ਤੂੰ ਰਾਮ ਨਾਮ ਜਪ ਸੋਈ। ਕਾਂ ਕੋ ਮਾਤ ਪਿਤਾ ਕੋ ਕਾਂ ਕੋ।